ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਐ ਵਾਲੀਆਂ ਕਲੈਕਸ਼ਨਾਂ ਨੇ ਤਾਂ ਬਹੁਤ ਧੁੰਮਾਂ ਮਚਾਈਆਂ ਹੋਈਆਂ ਨੇ, ਇਸ ਲਈ ਫਿਰ ਮੈਨੂੰ ਇਹ ਕਲੈਕਸ਼ਨਾਂ ਬਾਰ-ਬਾਰ ਵੀਡੀਓਜ਼ ਵਿੱਚ ਲੈ ਕੇ ਆਉਣੀਆਂ ਪੈਂਦੀਆਂ ਨੇ, ਕਿਉਂਕਿ ਇਹਨਾਂ ਵਿੱਚ ਹਰ ਵਾਰੀ ਇੱਕ ਦੋ ਕਲਰ ਅਪਡੇਟ ਹੋ ਜਾਂਦਾ ਹੈ ਅਤੇ ਕਸਟਮਰ ਫਿਰ ਡਿਮਾਂਡ ਇਹੀ ਕਰਦੇ ਨੇ ਕਿ ਅਗਰ ਕੋਈ ਕਲਰ ਆਉਂਦਾ ਹੈ ਨਿਊ ਜਾਂ ਫਿਰ ਕੋਈ ਵੀ ਪੈਟਰਨ, ਕੋਈ ਡਿਜ਼ਾਇਨ ਸੇਮ ਰੇਂਜ ਵਿੱਚ ਸੇਮ ਫੈਬਰਿਕ ਦੇ ਨਾਲ ਆਉਂਦਾ ਜੋ ਬਹੁਤ ਜ਼ਿਆਦਾ ਟਰੈਂਡ ਕਰ ਰਹੇ ਹੋਣ, ਤਾਂ ਉਹ ਜ਼ਰੂਰ ਐਡ ਕਰਿਆ ਕਰੋ। ਅਤੇ ਇਸ ਲਈ ਫਿਰ ਮੈਂ ਇਹਨਾਂ ਸੂਟਾਂ ਨੂੰ ਫਿਰ ਤੋਂ ਲੈ ਕੇ ਆਈ ਹਾਂ ਅੱਜ ਦੀ ਵੀਡੀਓ ਵਿੱਚ। ਕਲਰ ਇੱਕ ਦੋ ਐਕਸਟਰਾ ਐਡ ਹੋਏ ਨੇ, ਉਹ ਵੀ ਮੈਂ ਐਡ ਕਰ ਦਿੱਤੇ ਨੇ। ਵੀਡੀਓ ਨੂੰ ਫੁੱਲ ਵਾਚ ਕਰਨਾ, ਤਾਂ ਹੀ ਤੁਹਾਨੂੰ ਪਤਾ ਚੱਲ ਪਾਏਗਾ ਕਿ ਕਿਹੜੇ ਕਿਹੜੇ ਨਵੇਂ ਕਲਰ ਐਡ ਹੋਏ ਨੇ ਜਿਹੜੇ ਮੈਂ ਇੱਥੇ ਐਡ ਕੀਤੇ ਨੇ। ਇਹ ਸੂਟ ਉਹੀ ਨੇ ਜੋ ਅੱਜ ਕੱਲ੍ਹ ਬਹੁਤ ਜ਼ਿਆਦਾ ਪਸੰਦ ਕੀਤੇ ਜਾ ਰਹੇ ਨੇ, ਡਿਮਾਂਡ 'ਤੇ ਆ ਰਹੇ ਨੇ। ਫੋਰਥ ਟਾਈਮ ਇਹ ਸੂਟ ਆਏ ਨੇ ਅਤੇ ਆਏ ਵੀ ਇਸ ਵਾਰੀ ਫਿਰ ਡਿਮਾਂਡ 'ਤੇ ਹੀ ਨੇ। ਇਹ ਵਾਲੇ ਜਿਹੜੇ ਸੂਟ ਨੇ ਪਿਓਰ ਕੈਮਰਿਕ ਕਾਟਨ ਦਾ ਬਹੁਤ ਜ਼ਿਆਦਾ ਸੁਪੀਰੀਅਰ ਕੁਆਲਿਟੀ ਦਾ ਫੈਬਰਿਕ ਹੁੰਦਾ, ਢਾਈ ਮੀਟਰ ਦੀ ਸ਼ਰਟ, ਢਾਈ ਮੀਟਰ ਦਾ ਬਾਟਮ ਹੈ। ਇਹ ਵਾਲੇ ਤੁਹਾਨੂੰ ਦੋ ਸੂਟ ਮਿਲ ਜਾਣਗੇ ਸੱਤ ਸੌ ਤੀਹ ਰੁਪਿਆਂ ਦੇ ਵਿੱਚ। ਬਹੁਤ ਜ਼ਿਆਦਾ ਡਿਮਾਂਡ ਹੋਣ ਕਰਕੇ ਕੁਛ ਕੋਰੀਅਰ ਵੀ ਜਿਹੜੇ ਨੇ ਉਹ ਵੀ ਡਿਲੇ ਹੋ ਰਹੇ ਨੇ, ਅਤੇ ਫਿਰ ਕਿਸੇ ਟਾਈਮ ਕਸਟਮਰ ਕਹਿੰਦੇ ਨੇ ਕਿਉਂ ਡਿਲੇ ਹੋ ਰਹੇ ਨੇ। ਉਹਨਾਂ ਦਾ ਰੀਜ਼ਨ ਵੀ ਇਹੀ ਹੈ ਕਿਉਂਕਿ ਇਹਨਾਂ ਸੂਟਾਂ ਦੀ ਬਹੁਤ ਡਿਮਾਂਡ ਹੈ ਅਤੇ ਬਹੁਤ ਆਰਡਰ ਆ ਰਹੇ ਨੇ, ਲੋਕ ਬਹੁਤ ਪਸੰਦ ਕਰ ਰਹੇ ਨੇ, ਫੈਬਰਿਕ ਬਹੁਤ ਵਧੀਆ, ਆਫਰ ਵਾਲੇ ਸੱਤ ਸੌ ਤੀਹਾਂ ਵਿੱਚ ਦੋ ਸੂਟ, ਸਿਰਫ ਅਤੇ ਸਿਰਫ ਸੈਵਨ ਥਰਟੀ ਵਿੱਚ ਟੂ ਸੂਟਸ ਨੇ। ਫ੍ਰੀ ਸ਼ਿਪਿੰਗ ਚਾਰਜਸ ਹੈ, ਤੁਸੀਂ ਘਰ ਬੈਠੇ ਸੂਟ ਇਹ ਵਾਲੇ ਮੰਗਵਾ ਸਕਦੇ ਹੋ। ਚਾਰਜਸ ਐਕਸਟਰਾ ਕੋਈ ਨਹੀਂ ਲੱਗਣਗੇ, ਜੋ ਪ੍ਰਾਈਸ ਮੈਂਸ਼ਨ ਕੀਤਾ ਹੁੰਦਾ ਉਹੀ ਪ੍ਰਾਈਸ ਲੱਗਦਾ, ਉਸ ਤੋਂ ਐਕਸਟਰਾ ਕੋਈ ਹੋਰ ਪ੍ਰਾਈਸ ਨਹੀਂ ਲੱਗੇਗਾ। ਇਹ ਵਾਲੇ ਤੁਹਾਨੂੰ ਸੂਟ ਜਿਹੜੇ ਇਹਨਾਂ ਵਿੱਚੋਂ ਤੁਸੀਂ ਕੋਈ ਵੀ ਦੋ ਸੂਟ ਸੱਤ ਸੌ ਤੀਹਾਂ ਵਿੱਚ ਔਡਰ ਕਰ ਸਕਦੇ ਹੋ। ਸੇਮ ਕਰ ਲਓ ਚਾਹੇ ਡਿਫਰੈਂਟ ਡਿਫਰੈਂਟ, ਉਹ ਤੁਹਾਡੀ ਚੋਇਸ ਹੈ। ਕਈ ਪੁੱਛਦੇ ਨੇ ਕਿ ਸੇਮ ਹੀ ਕਰਨਾ, ਇਹ ਤਾਂ ਨਹੀਂ ਕੰਪਲਸ਼ਨ, ਕੋਈ ਕੰਪਲਸ਼ਨ ਨਹੀਂ ਹੈ। ਤੁਸੀਂ ਅਗਰ ਸੇਮ ਚਾਹੁੰਦੇ ਹੋ ਤਾਂ ਵੀ ਤੁਹਾਡੀ ਚੋਇਸ ਹੈ, ਜੇਕਰ ਤੁਸੀਂ ਡਿਫਰੈਂਟ ਚਾਹੁੰਦੇ ਹੋ ਤਾਂ ਵੀ ਤੁਹਾਡੀ ਚੋਇਸ ਹੈ। ਤੁਸੀਂ ਆਪਣੇ ਅਕੋਰਡਿੰਗਲੀ ਇਹਨਾਂ ਵਿੱਚੋਂ ਕੋਈ ਵੀ ਦੋ ਸੂਟ ਜਾਂ ਸੇਮ ਬਾਈ ਕਰ ਸਕਦੇ ਹੋ। ਪ੍ਰਾਈਸ ਸਿਰਫ ਤੇ ਸਿਰਫ ਸੱਤ ਸੌ ਤੀਹ ਰੁਪਏ ਆ। ਅਤੇ ਅਗਰ ਜੇਕਰ ਤੁਸੀਂ ਹੋਰ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਕੁਐਰੀ ਕਰਨੀ ਹੈ ਤਾਂ ਮੈਂ ਆਪਣਾ ਨੰਬਰ ਦਿੱਤਾ ਹੈ, ਨੰਬਰ ਜਾ ਕੇ ਮੈਸੇਜ ਕਰ ਦਿਓ, ਸਕਰੀਨਸ਼ਾਟ ਸੈਂਡ ਕਰ ਦਿਓ ਜਿਸ ਵੀ ਸੂਟ ਦੀ ਕੁਐਰੀ ਹੈ, ਚਾਹੇ ਉਹ ਅੱਜ ਦੀ ਵੀਡੀਓ ਵਿੱਚੋਂ ਜਾਂ ਫਿਰ ਹੋਰ ਜੋ ਵੀ ਮੈਂ ਅਪਡੇਟਸ ਕਰਦੀ ਹਾਂ ਉਹਨਾਂ ਵਿੱਚੋਂ। ਅੱਜ ਵਾਲੇ ਵੀ ਸਾਰੇ ਸੂਟ ਮੈਂ ਆਫਰਾਂ ਵਾਲੇ ਮੋਸਟਲੀ ਲੈ ਕੇ ਆਈ ਹਾਂ ਅਤੇ ਸਾਰੇ ਸੂਟ ਬ੍ਰਾਂਡਡ ਨੇ, ਸਪੈਸ਼ਲ ਬ੍ਰਾਂਡ ਦੇ ਵਾਲੇ ਸੂਟ ਨੇ। ਇਹ ਵਾਲੇ ਤੁਹਾਨੂੰ ਦੋ ਸੂਟ ਮਿਲ ਜਾਣਗੇ ਸਿਕਸ ਫੋਰਟੀ ਦੇ ਵਿੱਚ। ਤੁਸੀਂ ਇਹਨਾਂ ਵਿੱਚੋਂ ਕੋਈ ਵੀ ਦੋ ਸੂਟ ਛੇ ਸੌ ਚਾਲੀਆਂ ਦੇ ਵਿੱਚ ਔਡਰ ਕਰ ਸਕਦੇ ਹੋ। ਰੰਗ ਸਾਰੇ ਅਵੇਲੇਬਲ। ਇਹ ਵਾਲੇ ਸੂਟਾਂ ਦਾ ਪ੍ਰਾਈਸ ਛੇ ਸੌ ਚਾਲੀ ਰੁਪਏ ਆ। ਛੇ ਸੌ ਚਾਲੀਆਂ ਦੇ ਵਿੱਚ ਤੁਹਾਨੂੰ ਦੋ ਸੂਟ ਮਿਲਣਗੇ। ਇਹਨਾਂ ਵਿੱਚੋਂ ਜਿਹੜੇ ਵੀ ਤੁਸੀਂ ਦੋ ਸੂਟ ਬਾਈ ਕਰਨਾ ਚਾਹੁੰਦੇ ਹੋ, ਤੁਸੀਂ ਆਪਣੀ ਚੋਇਸ 'ਤੇ ਬਾਈ ਕਰ ਸਕਦੇ ਹੋ। ਬਹੁਤ ਸੋਹਣੇ ਸੂਟ ਨੇ, ਤਿੱਲਾ ਵਰਕ ਹੋਇਆ, ਡਿਜ਼ਾਈਨਰ, ਦੁਪੱਟਾ ਵੀ ਬਹੁਤ ਪਿਆਰਾ, ਪਾਰਟੀ ਵੇਅਰ ਸੂਟ ਨੇ। ਇਹ ਸਾਰਾ ਸ਼ਰਟ ਦਾ ਫਰੰਟ ਆਏਗਾ, ਐਵੇਂ ਵਰਕ ਆਏਗਾ ਸਾਰੇ ਸ਼ਰਟ 'ਤੇ। ਇਹ ਨਾਲ ਦੁਪੱਟਾ ਇਹਦਾ ਉੱਪਰ ਜੋ ਦਿਖਾਇਆ ਗਿਆ ਦੁਪੱਟਾ ਹੈ। ਪਹਿਲੇ ਸ਼ਰਟ ਸੀ ਇਹ ਵਾਲਾ, ਹੁਣ ਦੁਪੱਟਾ। ਬਾਕੀ ਅਗਰ ਕੋਈ ਕੁਐਰੀ ਹੈ ਤਾਂ ਮੈਂ ਨੰਬਰ ਦਿੱਤਾ ਹੈ, ਨੰਬਰ ਜਾ ਕੇ ਮੈਸੇਜ ਕਰ ਲਓ। ਜੋ ਵੀ ਤੁਹਾਡੀ ਕੁਐਰੀ ਹੈ ਜਿਸ ਵੀ ਸੂਟ ਦੇ ਬਾਰੇ ਵਿੱਚ, ਤੁਹਾਨੂੰ ਤੁਹਾਡੀ ਕੁਐਰੀ ਦਾ ਰਿਪਲਾਈ ਜ਼ਰੂਰ ਆਏਗਾ। ਮੈਂ ਕੋਸ਼ਿਸ਼ ਕਰਦੀ ਹੁੰਦੀ ਹਾਂ ਕਿ ਜਿੰਨੀ ਜਲਦੀ ਹੋ ਸਕੇ ਸਭ ਨੂੰ ਸਭ ਦਾ ਰਿਪਲਾਈ ਜਾਏ। ਅਗਰ ਰਿਪਲਾਈ ਨਹੀਂ ਆਉਂਦਾ ਤਾਂ ਫਿਰ ਤੋਂ ਇੱਕ ਵਾਰੀ ਮੈਸੇਜ ਕਰ ਦਿਓ, ਤਾਂ ਕਿ ਜੋ ਤੁਹਾਡਾ ਮੈਸੇਜ ਹੈ ਉੱਪਰ ਆ ਜਾਏ ਅਤੇ ਫਿਰ ਮੈਂ ਤੁਹਾਨੂੰ ਰਿਪਲਾਈ ਕਰਦਾ ਜੋ ਵੀ ਤੁਹਾਡੀ ਕੁਐਰੀ ਹੈ ਜਿਸ ਵੀ ਸੂਟ ਦੇ ਬਾਰੇ ਵਿੱਚ।
ਇਹ ਵੀ ਪਾਰਟੀ ਵੇਅਰ ਲੁੱਕ ਵਾਲੇ ਸ਼ਰਟ ਪ੍ਰਿੰਟਡ ਹੈ, ਬਾਟਮ ਤੇ ਵੀ ਪ੍ਰਿੰਟ ਹੈ, ਦੁਪੱਟੇ ਤੇ ਵੀ ਪ੍ਰਿੰਟ ਹੈ। ਸਿਰਫ ਤੇ ਸਿਰਫ ਸੱਤ ਸੌ ਦਸ ਰੁਪਿਆਂ ਦੇ ਵਿੱਚ ਤੁਸੀਂ ਇਹਨਾਂ ਵਿੱਚੋਂ ਕੋਈ ਵੀ ਸੂਟ ਬਾਈ ਕਰ ਸਕਦੇ ਹੋ। ਬਹੁਤ ਸੋਹਣੇ ਸੂਟ ਨੇ ਤੇ ਇਹਨਾਂ ਵਿੱਚ ਕਲਰ ਜਿਹੜੇ ਹੈਗੇ ਨੇ ਮੈਂ ਇੱਥੇ ਐਡ ਕਰ ਦਿੱਤੇ ਨੇ। ਹਰ ਏਜ ਗਰੁੱਪ ਨੂੰ ਸਾਹਮਣੇ ਰੱਖ ਕੇ ਇਹਨਾਂ ਵਿੱਚ ਕਲਰ ਰੱਖੇ ਗਏ ਨੇ। ਪੰਜ ਛੇ ਕਲਰ ਨੇ, ਬਲੈਕ ਵੀ ਹੈਗਾ, ਰੈੱਡ ਵੀ ਹੈਗਾ। ਤੇ ਅਗਰ ਕੁਐਰੀ ਹੈ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਦਿਓ। ਇਹ ਵਾਲੇ ਸਾਰੇ ਸੂਟ ਅਵੇਲੇਬਲ ਨੇ। ਅਗਰ ਤੁਸੀਂ ਬਾਈ ਕਰਨਾ ਜਾਂ ਕੋਈ ਵੀ ਕੁਐਰੀ ਕਰਨੀ ਤਾਂ ਮੈਂ ਆਪਣਾ ਨੰਬਰ ਛੇ ਦੋ ਤਿੰਨ ਨੌਂ ਦੋ ਚਾਰ ਪੰਜ ਸੱਤ ਪੰਜ ਦਿੱਤਾ, ਉਸ ਨੰਬਰ 'ਤੇ ਜਾ ਕੇ ਮੈਸੇਜ ਕਰ ਦਿਓ। ਇਹ ਵਾਲੇ ਪਿਓਰ ਮਸਲੀਨ ਦੇ ਸੂਟ ਨੇ, ਇਹਨਾਂ ਦੇ ਨਾਲ ਨਾਲ ਸ਼ਿਫੋਨ ਦਾ ਦੁਪੱਟਾ ਆਏਗਾ। ਇਹਨਾਂ ਦਾ ਪ੍ਰਾਈਸ ਸੱਤ ਸੌ ਵੀਹ ਹੈ। ਸੱਤ ਸੌ ਵੀਹ ਵਿੱਚ ਤੁਸੀਂ ਇਹਨਾਂ ਵਿੱਚੋਂ ਕੋਈ ਵੀ ਸੂਟ ਬਾਈ ਕਰ ਸਕਦੇ ਹੋ। ਇਹ ਵਾਲੇ ਸੂਟ ਤੁਹਾਨੂੰ ਪੰਜ ਮੀਟਰ ਆਲ ਓਵਰ ਪ੍ਰਿੰਟ ਦੇ ਨਾਲ ਪਿਓਰ ਮਸਲੀਨ ਦੇ ਮਿਲਣਗੇ, ਨਾਲ ਲੈਸ ਵਾਲਾ ਦੁਪੱਟਾ ਹੈ ਤੇ ਦੁਪੱਟਾ ਤੁਹਾਨੂੰ ਸ਼ਿਫੋਨ ਦਾ ਮਿਲੇਗਾ। ਪ੍ਰਾਈਸ ਇਹਨਾਂ ਦਾ ਸਿਰਫ ਤੇ ਸਿਰਫ ਸੱਤ ਸੌ ਵੀਹ ਹੈ। ਇਹ ਸਾਰੇ ਸੂਟ ਅਵੇਲੇਬਲ ਨੇ, ਬਹੁਤ ਹੀ ਪਿਆਰੇ ਸੂਟ ਨੇ ਤੇ ਅਫੋਰਡੇਬਲ ਰੇਂਜ ਵਿੱਚ ਆਏ ਨੇ ਇਹ ਹੁਣ। ਤੇ ਅਗਰ ਤੁਸੀਂ ਸੂਟ ਕੋਈ ਵੀ ਬਾਈ ਕਰਨਾ ਜਾਂ ਕੋਈ ਕੁਐਰੀ ਕਰਨੀ ਹੈ ਤਾਂ ਮੈਂ ਆਪਣਾ ਨੰਬਰ ਛੇ ਦੋ ਤਿੰਨ ਨੌਂ ਦੋ ਚਾਰ ਪੰਜ ਸੱਤ ਪੰਜ ਜ਼ੀਰੋ ਦਿੱਤਾ ਹੋਇਆ। ਉਸ ਨੰਬਰ 'ਤੇ ਤੁਸੀਂ ਮੈਨੂੰ ਸਕਰੀਨਸ਼ਾਟ ਸੈਂਡ ਕਰ ਦਿਓ, ਜੋ ਵੀ ਤੁਹਾਡੀ ਕੁਐਰੀ ਹੈ, ਤੁਹਾਨੂੰ ਤੁਹਾਡੀ ਕੁਐਰੀ ਦਾ ਰਿਪਲਾਈ ਜ਼ਰੂਰ ਆਏਗਾ। ਇਹਨਾਂ ਦੇ ਓਰੀਜਨਲ ਪਿਕਚਰਸ ਵੀ ਮੈਂ ਇੱਥੇ ਅਪਲੋਡ ਕਰ ਦਿੱਤੀਆਂ ਨੇ, ਜੋ ਫਿਲਹਾਲ ਮੇਰੇ ਕੋਲ ਅਵੇਲੇਬਲ ਨੇ। ਇਹ ਪਾਰਟੀ ਵੇਅਰ ਲੁੱਕ ਵਾਲਾ ਸਿੰਗਲ ਕਲਰ ਵਿੱਚ ਸੋਲੋ ਪੀਸ ਆਇਆ, ਇੱਕ ਹਜ਼ਾਰ ਨੱਬੇ ਦਾ ਪ੍ਰਾਈਸ ਹੈ, ਸਿੰਗਲ ਕਲਰ ਹੈ, ਬਹੁਤ ਪਿਆਰਾ ਸੂਟ ਹੈ, ਫੁੱਲ ਐਮਬ੍ਰੋਇਡਰੀ ਹੈ ਘੇਰੇ ਤੇ, ਬਾਹਾਂ ਤੇ, ਗਲੇ ਤੇ ਵੀ ਗਲਾ ਪੂਰਾ ਬਣਿਆ ਹੋਇਆ ਤੇ ਬਾਟਮ ਤੇ ਵੀ ਨਾਲ ਐਮਬ੍ਰੋਇਡਰੀ ਆਏਗੀ। ਇਹ ਪੰਜ ਮੀਟਰ ਦਾ ਆਲ ਓਵਰ ਪ੍ਰਿੰਟ ਸੂਟ ਆਏਗਾ, ਬਹੁਤ ਪਿਆਰੇ ਰੰਗ ਆਏ ਨੇ, ਦੁਪੱਟੇ ਵਿੱਚ ਵੀ ਸੇਮ ਦਿੱਤੇ ਹੋਏ ਨੇ। ਇਹਨਾਂ ਸੂਟਾਂ ਵਿੱਚ ਦੁਪੱਟੇ ਦਾ ਜਿਹੜਾ ਡਿਜ਼ਾਈਨ ਹੈ ਸੇਮ ਆਏਗਾ। ਸ਼ਰਟ ਸੂਟ ਦਾ ਜਿਹੜਾ ਫੈਬਰਿਕ ਤੁਹਾਨੂੰ ਪੰਜ ਮੀਟਰ ਦਾ ਮਿਲੇਗਾ, ਉਹ ਜਿਹੜਾ ਉਹ ਡਿਫਰੈਂਟ ਡਿਫਰੈਂਟ ਹੈ। ਦੁਪੱਟਾ ਸੇਮ ਮਸਲੀਨ ਦੇ ਨਾਲ ਆਏਗਾ, ਕਢਾਈ ਵੀ ਸੇਮ ਹੋਈ ਹੈ ਜਿਵੇਂ ਕਿ ਸਾਰੇ ਦਿਖਾਈ। ਇਹ ਜੋਰਜੱਟ ਫੈਬਰਿਕ ਵਾਲੇ ਸੂਟ ਤੁਹਾਨੂੰ ਪੰਜ ਸੌ ਦਸ ਰੁਪਿਆਂ ਦੇ ਵਿੱਚ ਮਿਲ ਜਾਣਗੇ। ਇਹਨਾਂ ਵਿੱਚ ਬਹੁਤ ਜ਼ਿਆਦਾ ਆਪਸ਼ਨ ਨੇ, ਪੰਜਾਹ ਤੋਂ ਜ਼ਿਆਦਾ ਆਪਸ਼ਨ ਨੇ ਇਹਦੇ ਵਿੱਚ। ਪਿੰਕ ਟੋਨ ਵਿੱਚ, ਯੈਲੋ, ਗ੍ਰੀਨ, ਬਲੂ, ਰੈੱਡ, ਸਾਰੇ ਟੋਨ ਇਹਦੇ ਵਿੱਚ ਹੈਗੇ ਨੇ। ਇੱਥੇ ਮੈਂ ਇਹਨਾਂ ਦੀਆਂ ਕੁਝ ਕੁ ਆਪਸ਼ਨਾਂ ਹੀ ਐਡ ਕੀਤੀਆਂ ਨੇ, ਬਾਕੀ ਜਿਹੜੀਆਂ ਆਪਸ਼ਨਾਂ ਉਹ ਤੁਸੀਂ ਦੇਖਣੀਆਂ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਦਿਓ। ਨੰਬਰ ਮੈਂ ਆਪਣਾ ਛੇ ਦੋ ਤਿੰਨ ਨੌਂ ਦੋ ਚਾਰ ਪੰਜ ਸੱਤ ਪੰਜ ਜ਼ੀਰੋ ਐਡ ਕੀਤਾ ਹੋਇਆ, ਉਸ ਨੰਬਰ ਜਾ ਕੇ ਮੈਨੂੰ ਸਕਰੀਨਸ਼ਾਟ ਸੈਂਡ ਕਰ ਦਿਓ। ਅਗਰ ਇਹਨਾਂ ਦੇ ਦੂਸਰੇ ਆਪਸ਼ਨ ਵੇਖਣੇ ਨੇ ਜਿਹੜੇ ਮੇਰੇ ਕੋਲ ਅਵੇਲੇਬਲ ਨੇ ਤਾਂ ਉਹ ਮੈਂ ਤੁਹਾਨੂੰ ਉੱਥੇ ਦੱਸ ਦਿਆਂਗੀ। ਇਹ ਜੋਰਜੱਟ ਫੈਬਰਿਕ ਦੇ ਵਿੱਚ ਦੁਪੱਟਾ ਵੀ ਜੋਰਜੱਟ ਦਾ, ਸ਼ਰਟ, ਬਾਟਮ ਤਿੰਨੋਂ ਚੀਜ਼ਾਂ ਜੋਰਜੱਟ ਦੀਆਂ ਤੇ ਦੁਪੱਟੇ ਤੇ ਲੈਸ ਲੱਗੀ ਆ। ਆਪਸ਼ਨ ਇਹਦੇ ਵਿੱਚ ਬਹੁਤ ਜ਼ਿਆਦਾ ਹੈਗੀਆਂ ਨੇ, ਉਹ ਤੁਸੀਂ ਨੰਬਰ ਜਾ ਕੇ ਮੈਸੇਜ ਕਰ ਸਕਦੇ ਹੋ। ਇਹ ਕਰੇਪ ਸ਼ਰਟ ਜੋਰਜੱਟ ਦਾ ਦੁਪੱਟਾ ਤੇ ਜੋਰਜੱਟ ਦੀ ਬਾਟਮ ਦੇ ਨਾਲ ਸੂਟ ਆਣਗੇ, ਸਿਰਫ ਸਾਢੇ ਚਾਰ ਸੌ ਰੁਪਏ ਦਾ ਪ੍ਰਾਈਸ ਹੈ। ਚਾਰ ਸੌ ਪੰਜਾਹ ਵਿੱਚ ਤੁਹਾਨੂੰ ਇਹ ਸੂਟ ਮਿਲ ਜਾਏਗਾ। ਇਹਦੇ ਵਿੱਚ ਵੀ ਆਪਸ਼ਨਾਂ ਦੀ ਕੋਈ ਕਮੀ ਨਹੀਂ ਹੈ, ਪੰਦਰਾਂ ਤੋਂ ਵੀਹ ਆਪਸ਼ਨਾਂ ਰੰਗ ਆਉਂਦੇ ਨੇ ਡਿਫਰੈਂਟ ਡਿਫਰੈਂਟ। ਸੂਟ ਢਾਈ ਮੀਟਰ, ਜਿਹੜਾ ਢਾਈ ਮੀਟਰ ਦੀ ਸ਼ਰਟ ਦਾ ਫੈਬਰਿਕ ਆਏਗਾ, ਢਾਈ ਮੀਟਰ ਬਾਟਮ, ਸ਼ਰਟ ਪ੍ਰਿੰਟਡ ਹੈ, ਬਾਟਮ ਪਲੇਨ ਹੈ। ਪ੍ਰਾਈਸ ਇਹਦਾ ਚਾਰ ਸੌ ਪੰਜਾਹ ਹੈ, ਫ੍ਰੀ ਸ਼ਿਪਿੰਗ ਚਾਰਜਸ ਹੈ। ਬਾਕੀ ਇਹਦੀਆਂ ਆਪਸ਼ਨ ਦੇਖਣੀਆਂ ਤੇ ਮੈਂ ਨੰਬਰ ਦਿੱਤਾ ਹੈ, ਨੰਬਰ ਜਾ ਕੇ ਮੈਸੇਜ ਕਰ ਦਿਓ। ਜੋ ਵੀ ਤੁਹਾਡੀ ਕੁਐਰੀ ਹੈ ਜਿਸ ਵੀ ਸੂਟ ਦੇ ਬਾਰੇ ਵਿੱਚ, ਤੁਹਾਨੂੰ ਤੁਹਾਡੀ ਕੁਐਰੀ ਦਾ ਰਿਪਲਾਈ ਜ਼ਰੂਰ ਆਏਗਾ। ਇੱਥੇ ਮੈਂ ਅੱਜ ਕੁਛ ਸੂਟਾਂ ਦੀਆਂ ਥੋੜ੍ਹੀਆਂ ਆਪਸ਼ਨ ਹੀ ਐਡ ਕੀਤੀਆਂ ਨੇ, ਬਾਕੀ ਇਹਨਾਂ ਤੋਂ ਇਲਾਵਾ ਹੋਰ ਵੀ ਬਹੁਤ ਆਪਸ਼ਨਾਂ ਹੈਗੀਆਂ ਨੇ। ਇਹ ਵੀ ਜੋਰਜੱਟ ਦਾ ਹੈ ਤੇ ਨਾਲ ਦੁਪੱਟਾ ਵੀ ਜੋਰਜੱਟ ਦਾ। ਜਿਹੜਾ ਬਾਟਮ ਆਏਗਾ ਉਹ ਕਾਟਨ ਦੇ ਵਿੱਚ ਚਿਕਨਕਾਰੀ ਵਰਕ ਵਾਲਾ ਆਏਗਾ ਤੇ ਸ਼ਰਟ ਦੇ ਘੇਰੇ ਤੇ ਵੀ ਵਰਕ ਹੈ। ਛੇ ਸੌ ਤੀਹ ਰੁਪਈਆਂ ਵਿੱਚ ਤੁਸੀਂ ਇਹ ਸੂਟ ਬਾਈ ਕਰ ਸਕਦੇ ਹੋ।
ਜਾਰਜਟ ਦਾ ਦੁਪੱਟਾ, ਲੈਸ ਲੱਗੀ ਹੈ, ਸ਼ਰਟ ਤੇ ਵੀ ਲੈਸ ਲੱਗੀ ਹੋਈ ਹੈ, ਘੇਰੇ ਤੇ ਜਿਹੜਾ ਲੈਸ ਲੱਗੀ ਉਹ ਕਢਾਈ ਵਾਲੀ ਹੈ ਤੇ ਬਾਟਮ ਵੀ ਐਮਬ੍ਰੋਇਡਰੀ ਵਰਕ ਵਾਲਾ ਵਾਈਟ ਕਲਰ ਦਾ ਬਾਟਮ ਹੈ ਸਾਰਿਆਂ ਦੇ ਨਾਲ। ਸ਼ਰਟ ਤੇ ਦੁਪੱਟੇ ਦਾ ਕਲਰ ਸੇਮ ਹੈ ਤੇ ਬਾਟਮ ਦੇ ਨਾਲ ਮੈਚ ਕਰਕੇ ਕਢਾਈ ਜਿਹੜੀ ਆ ਉਹ ਸ਼ਰਟ ਤੇ ਦਿੱਤੀ ਗਈ ਹੈ ਤੇ ਨਾਲ ਦੁਪੱਟੇ ਤੇ ਵੀ ਲੈਸ ਸੇਮ ਕਲਰ ਦੀ ਲਗਾਈ ਗਈ ਹੈ। ਪ੍ਰਾਈਸ ਇਹਦਾ ਛੇ ਸੌ ਤੀਹ ਹੈ, free shipping charges all over India। ਇਹ ਟੋਮੈਟੋ ਕਲਰ ਹੈ, ਇਹ ਜਿਹੜਾ ਟੋਮੈਟੋ ਸ਼ੋਰਨ ਸੀ, ਇਹ ਪੀਚ ਕਲਰ ਵਿੱਚ ਆਏਗਾ। ਇਹ ਵਾਲੇ ਅਲਟਰਬੀਹਾ ਬ੍ਰਾਂਡ ਦੇ ਸੂਟ ਨੇ, ਛੇ ਸੌ ਇਹਦਾ ਪ੍ਰਾਈਸ ਹੈ। ਬਾਟਮ ਪਲੇਨ ਆਏਗੀ, ਸ਼ਰਟ ਪ੍ਰਿੰਟਡ ਹੈ, ਦੁਪੱਟਾ ਪ੍ਰਿੰਟਡ ਹੈ, ਦੁਪੱਟਾ ਕਾਟਨ ਦਾ ਹੈ, ਬਾਟਮ ਵੀ ਕਾਟਨ ਦੀ, ਸ਼ਰਟ ਵੀ ਕਾਟਨ ਦੀ ਹੈ। ਸਿਰਫ ਤੇ ਸਿਰਫ ਛੇ ਸੌ ਇਹਦਾ ਪ੍ਰਾਈਸ ਹੈ ਤੇ ਇਹਦੇ ਵਿੱਚ ਆਪਸ਼ਨਾਂ ਜਿਹੜੀਆਂ, ਸ਼ਰਟ ਦੇ ਪ੍ਰਿੰਟ ਹੋਏ ਸੇਮ ਹੈ, ਦੁਪੱਟਾ ਡਿਫਰੈਂਸ ਆਏਗਾ, ਬਾਕੀ ਸਾਰਾ ਸੇਮ ਹੈ। ਤੇ ਅਗਰ ਤੁਸੀਂ ਕੋਈ ਕੁਐਰੀ ਕਰਨੀ ਹੈ ਤਾਂ ਨੰਬਰ ਦਿੱਤਾ, ਨੰਬਰ ਜਾ ਕੇ ਮੈਸੇਜ ਕਰ ਦਿਓ। ਇਹ ਫਿਲਹਾਲ ਸਾਰੇ ਕਲਰ ਇਹਦੇ ਅਵੇਲੇਬਲ ਨੇ ਕਿਉਂਕਿ ਸ਼ਰਟ ਦਾ ਡਿਜ਼ਾਈਨ ਸੇਮ ਹੈ, ਬਾਟਮ ਪਲੇਨ ਹੈ, ਦੁਪੱਟੇ ਵਿੱਚ ਡਿਫਰੈਂਸ ਆਏਗਾ, ਪੈਟਰਨ ਸੇਮ ਆਏਗਾ, ਉਹਦੇ ਜਿਹੜੇ ਕਲਰਸ ਨੇ ਉਹ ਵੱਖਰੇ ਵੱਖਰੇ, ਥੋੜ੍ਹਾ ਡਿਜ਼ਾਈਨ ਵੱਖਰਾ ਦੇ ਦਿੱਤਾ। ਬਾਕੀ ਅਗਰ ਤੁਸੀਂ ਕੁਐਰੀ ਕਰਨੀ ਹੈ ਜਾਂ ਸੂਟ ਬਾਈ ਕਰਨਾ ਤਾਂ ਮੈਂ ਨੰਬਰ ਦਿੱਤਾ ਹੈ, ਨੰਬਰ ਜਾ ਕੇ ਮੈਸੇਜ ਕਰ ਦਿਓ। ਇਹ ਕੁਝ ਸੂਟਾਂ ਦੀ ਜਿਹੜੀ ਸਟਾਰਟਿੰਗ ਤੇ ਆਏ ਸੀ ਉਹਨਾਂ ਦੇ ਨਾਲ ਰਿਲੇਟਡ ਹੈ ਕਿ ਓਰੀਜਨਲ ਪਿਕਚਰਸ ਨੇ, ਓਰੀਜਨਲ ਕਲਿੱਕ ਕੀਤੀਆਂ ਨੇ, ਕੋਈ ਇਹਨਾਂ ਦੇ ਵਿੱਚ ਅਸੀਂ ਡੁਪਲੀਕੇਸ਼ਨ ਨਹੀਂ ਯੂਜ਼ ਕੀਤੀ, ਸਾਰੀਆਂ ਓਰੀਜਨਲ ਪਿਕਚਰਸ ਨੇ, same as it is colour ਆਉਣਗੇ ਜਿਵੇਂ ਇੱਥੇ ਸ਼ੋਅ ਹੋ ਰਹੇ ਨੇ। ਤੇ ਇਹ ਵੀ ਇਹਨਾਂ ਦੇ ਕਲਰ ਹੀ ਮੈਂ ਇੱਥੇ ਐਡ ਕੀਤੇ ਨੇ ਤਾਂ ਕਿ ਤੁਹਾਨੂੰ ਪਤਾ ਚੱਲ ਜਾਏ ਕਿ ਸਿਰਫ ਵਾਈਟ ਕੱਪੜੇ ਦੇ ਉੱਪਰ ਇਹਨਾਂ ਦੀਆਂ ਫੋਟੋ ਕਲਿੱਕ ਕੀਤੀਆਂ ਨੇ, ਬਾਕੀ original colour same as it is ਆਉਣਗੇ। ਤੇ ਚਲੋ ਮਿਲਦੇ ਹਾਂ ਫਿਰ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੂਟਾਂ ਦੇ ਨਾਲ, ਨਵੀਆਂ ਨਵੀਆਂ ਕਲੈਕਸ਼ਨਾਂ ਨਾਲ। Thank you for watching my video.